ਬਗੋਇੰਦਵਾਲ ਸਾਹਿਬ ਵਿਖੇ ਬਣੀ ਜੇਲ ਫਿਰ ਚਰਚਾ ਵਿੱਚ ਆਈ ਹੈ ਦੱਸ ਦਈਏ ਕਿ ਇਸ ਜੇਲ ਵਿੱਚ ਵੱਡੇ ਤੋਂ ਵੱਡੇ ਗੈਂਗਸਟਰ ਬੰਦ ਕੀਤੇ ਗਏ ਹਨ ਜਿਨ੍ਹਾਂ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਕਾਤਲ ਗੈਂਗਸਟਰ ਵੀ ਬੰਦ ਹਨ ਇਹ ਜੇਲ ਵਿੱਚੋਂ ਮੋਬਾਈਲ ਫੋਨ ਅਤੇ ਹੋਰ ਕਈ ਤਰ੍ਹਾਂ ਦੇ ਨਸ਼ੇ ਵਾਲੀਆਂ ਚੀਜ਼ਾਂ ਮਿਲਨੀਆਂ ਆਮ ਗੱਲ ਹੈ ਜਿਸ ਦੀਆਂ ਖਬਰਾਂ ਕਈ ਵਾਰ ਵਕ ਵਕ ਚੈਨਲਾਂ ਤੇ ਚਲਦੀਆਂ ਵੇਖੀਆਂ ਜਾ ਚੁੱਕੀਆਂ ਹਨ ਹੁੰਤਾ ਹਵਾਲਾਤਿਆਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋ ਚੁੱਕੇ ਹਨ ਕਿ ਜੇਕਰ ਪੁਲਿਸ ਵੱਲੋਂ ਉਹਨਾਂ ਦੀ ਤਲਾਸ਼ੀ ਲੈਣ ਕੋਸ਼ਿਸ਼ ਕੀਤੀ ਜਾਵੇ ਤਾਂ ਉਹ ਪੁਲਿਸ ਮੁਲਾਜ਼ਮਾਂ ਤੇ ਗੱਲ ਪੈਣ ਤੋਂ ਵੀ ਨਹੀਂ ਡਰਦੇ ਜਿਸ ਦੀ ਤਾਜ਼ਾ ਮਿਸਾਲ ਵੇਖਣ ਨੂੰ ਮਿਲੀ ਹੈ ਫਿਲਹਾਲ ਪੁਲਿਸ ਵੱਲੋਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਪ੍ਰੰਤੂ ਜੇਕਰ ਜੇਲ੍ਹ ਵਿੱਚ ਹਵਾਲਾਤਿਆਂ ਦੇ ਹੌਸਲੇ ਬੁਲੰਦ ਹੋਣ ਕਾਰਨ ਪੁਲਿਸ ਮੁਲਾਜ਼ਮ ਹੀ ਸੇਫ ਨਹੀਂ ਤਾਂ ਬਾਕੀ ਹਵਾਲਾਤਿਆਂ ਤੇ ਕੈਦੀਆਂ ਦਾ ਕੀ ਹਾਲ ਹੋਵੇਗਾ ਇਹ ਵੱਡਾ ਸਵਾਲ ਹੈ ਤਰਨਤਾਰਨ ਤੋਂ ਸੋਨੂ ਫਤਿਹਪੁਰ ਦੀ ਖਾਸ ਰਿਪੋਰਟ ਅੰਕੜੇ ਜਿਹੜੀ ਜੇਲ੍ਹ ਦੇ ਵਿੱਚ ਵਰਦਿਆ ਤੋਂ ਇਹ ਕਰ ਕੀ ਮਾਮਲਾ ਹੈ ਸਾਡੇ ਕੁਝ ਮਾਰੇ ਹੋਏ ਨੇ ਇਹ ਜੀ ਸੈਕ ਸੁਪਰਡੈਂਟ ਸਾਹਿਬ ਨੇ ਸ੍ਰੀ ਗੁਰदयाल ਸਿੰਘ ਉਹਨਾਂ ਨੂੰ ਤਲਾਸ਼ ਦਿੱਤੀ ਗਈ ਹੈ ਜੀ ਥਾਣਾ ਗੁੰਦਲ ਸਾਹਿਬ ਇਥੇ ਕਿ ਉਹ ਵਾਰਡ ਨੰਬਰ 6 7 ਤੇ 8 ਦੀ ਤਲਾਸ਼ੀ ਰੂਟੀਨ ਦੀ ਤਲਾਸ਼ੀ ਕਰ ਲੱਗੇ ਸੀ ਤੇ طلعتੀ ਦੇ ਦੌਰਾਨ ਹੀ ਦੋ ਹਵਾਲਾ ਤਿੰਨੇ ਜਰਮਨਜੀਤ ਸਿੰਘ ਜਿਹੜਾ ਕਿ 307 ਆਈਪੀਸੀ ਦੇ ਕੇਸ थाना ਸਿਟੀ ਤਰਨਤਾਰਨ ਅਤੇ ਨਰਵੈਰ ਸਿੰਘ ਬਾਉ ਸਨ ਆਫ ਤਰਸੀਮ ਸਿੰਘ ਵਾਸੀ ਸੇਰੋਂ ਜਿਹੜਾ ਕਿ 302 ਆਈਪੀਸੀ थाना ਸਰਹਾਰੀ ਚ ਇੱਥੇ ਬੰਦਿਆ ਜੇਲ੍ਹ ਚ ਇਹਨਾਂ ਨੇ ਜੇਲ੍ਹਾਰਡ ਕਲਦੀਪ ਸਿੰਘ ਤੇ ਪੰਕਜ ਕਨੇ ਜਨਾ ਬਦਸਲੂਕੀ ਕੀਤੀ ਤੇ ਉਹਨਾਂ ਦੀ ਡਿਊਟੀ ਚ ਵਿਘਨ ਪਾਇਆ ਸਾਨੂੰ ਵੀ ਤੇਰੇ ਕੋਟਮਾਰ ਦੀ ਕਿਥੀ ਨਹੀਂ ਕੋਟਮਾਰ ਦਾ ਨਹੀਂ ਵਿੱਚ ਲਿਖਿਆ ਜੀ ਉਹਨੇ ਡਿਊਟੀ ਚ ਵਿਗੜ ਪਾਇਆ ਤੇ ਬਾਦਸਲੂਕੀ ਨਹੀਂ ਲਿਖੀ ਹੋਈ ਹੈ ਜੀ ਬਾਦਸਲੂਕੀ ਦੀ ਇਨਫੋਰਮੇਸ਼ਨ ਹੈ ਕਿ ਅਸੀਂ ਤਫਤੀਸ਼ ਕਰਾਂਗੇ ਜੀ ਜੀ ਦੀ ਦੁਗਾਈਨਾ ਤਫਤੀਸ਼ ਕਰਕੇ ਕਿ ਕਿਹੜਾ ਮਾਮਲਾ ਦਰਜ ਕੀਤਾ ਹੈ ਹਾਂਜੀ ਐਫ ਆਈ ਆਰ ਨੰਬਰ 232 ਥਾਣਾ ਗੋਇੰਦਵਾਲ ਸਾਹਿਬ ਚ ਦਰਜ ਕੀਤੀ ਗਈ ਹੈ 353 186 ਤੇ 52 ਪ੍ਰੀਜ਼ ਲੈਕ ਬਿਤੇਰ ਥੈਂਕ ਯੂ ਠੀਕ ਹੈ